ਹੜ੍ਹਾਂ ਨੇ ਜ਼ਿਲ੍ਹਾ ਗੁਰਦਾਸਪੁਰ ਵਿੱਚ ਕਾਫੀ ਨੁਕਸਾਨ ਪਹੁੰਚਾਇਆ ਸੀ। ਰਾਵੀ ਨਦੀ 'ਚ ਤੁੱਸੀ ਬੰਨ ਕਈ ਜਗ੍ਹਾ ਤੋਂ ਪਾੜ ਪਿਆ ਸੀ। ਅਧਿਕਾਰਿਕ ਅੰਕੜਿਆਂ ਅਨੁਸਾਰ ਚੌਦਾਂ ਜਗ੍ਹਾ ਤੋਂ ਜ਼ਿਲ੍ਹਾ ਗੁਰਦਾਸਪੁਰ ਦੀ ਹੱਦ ਵਿੱਚ ਤੁੱਸੀ ਟੁੱਟੀ ਸੀ। ਤੇ ਇਸ ਵੇਲੇ ਅਸੀਂ ਖੜੇ ਹਾਂ ਗਾਲੜੀ ਗਾਲੜੀ ਤੁੱਸੀ ਬੰਨ ਤੇ, ਜਿੱਥੇ ਵੱਡਾ ਪਾੜ ਪਿਆ, ਕੰਮ ਚੱਲ ਰਿਹਾ। ਲੇਕਿਨ ਦੱਸ ਦਈਏ ਤੁਹਾਨੂੰ ਕਿ ਇਹ ਕੰਮ ਐਡਮਿਨਿਸਟ੍ਰੇਸ਼ਨ ਨਹੀਂ ਕਰਵਾ ਰਹੀ, ਸਰਕਾਰ ਨਹੀਂ ਕਰਵਾ ਰਹੀ, ਬਲਕਿ ਕਾਂਗਰਸੀ ਵਿਧਾਇਕ ਬਰਿੰਦਰਮੀਤ ਸਿੰਘ ਪਾੜਾ ਕਰਵਾ ਰਹੇ ਹੋ ਔਰ ਦੇਰ ਰਾਤ ਤੋਂ ਲੱਗੇ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਕੰਮ ਚੱਲ ਰਿਹਾ, ਮਿੱਟੀ ਪਾਈ ਜਾ ਰਹੀ ਹੈ ਔਰ ਸਭ ਤੋਂ ਵੱਡਾ ਪਾੜ ਕਿਹਾ ਜਾ ਰਿਹਾ ਹੈ ਜਿਹੜਾ ਪਿਆ ਵਾ, ਕਰੀਬ ਪੰਜ ਸੌ ਮੀਟਰ ਲੰਬਾ ਪਾੜ ਹੈ ਜਿਹੜਾ ਜਿਸ ਤੇ ਕੰਮ ਚੱਲ ਰਿਹਾ। ਕੱਲ ਰਾਤ ਤੋਂ, ਦੇਰ ਰਾਤ ਤੋਂ ਕੰਮ ਚੱਲ ਰਿਹਾ ਔਰ ਬਾਬਾ ਸ਼੍ਰੀ ਚੰਦ ਜੀ ਦਾ ਗੁਰਦੁਆਰਾ ਸਾਹਿਬ ਇੱਥੇ ਮੇਨ ਹੈ, ਜਿਹੜਾ ਇਲਾਕਾ ਮੇਨ ਹੈ, ਇਲਾਕਾ ਗਾਲੜੀ ਸਾਹਿਬ ਉਸ ਕਰਕੇ ਹੀ ਮਸ਼ਹੂਰ ਹੈ। ਨਗਰ ਕੌਂਸਲ ਦੇ ਪ੍ਰਧਾਨ ਬਲਜੀਤ ਸਿੰਘ ਪਾੜਾ, ਜਿਹੜੇ ਵਿਧਾਇਕ ਬਰਿੰਦਰਮੀਤ ਸਿੰਘ ਪਾੜਾ ਦੇ ਛੋਟੇ ਭਰਾ ਨੇ, ਉਹ ਵੀ ਲੱਗੇ ਹੋਏ ਆ। ਤੁਸੀਂ ਦੇਖ ਰਹੇ ਹੋ ਸਧਾਰਨ ਕੱਪੜਿਆਂ ਵਿੱਚ ਲੱਗੇ ਹੋਏ ਆ ਔਰ ਦੇਰ ਰਾਤ ਤੋਂ ਲਗਾਤਾਰ ਲੱਗੇ ਹੋਏ ਆ। ਪੰਜ ਸੌ ਮੀਟਰ ਲੰਬਾ ਇਹ ਪਾੜ ਦੱਸਿਆ ਜਾ ਰਿਹਾ ਔਰ ਸਭ ਤੋਂ ਲੰਬਾ ਪਾੜ ਹੈ ਜਿਹੜਾ ਤੁਸੀਂ ਵਿੱਚ ਪਿਆ ਸੀ। ਜੇ ਥੋੜੇ ਦਿਨ ਪਹਿਲੇ ਇਸ ਤੇ ਨਜ਼ਰ ਰੱਖੀ ਜਾਂਦੀ ਤਾਂ ਕਾਫੀ ਨੁਕਸਾਨ ਕਰ ਸਕਦਾ ਸੀ। ਐਮਐਲਏ ਸਾਹਿਬ ਵੀ ਸਾਡੇ ਨਾਲ ਹੈ, ਉਹਨਾਂ ਨਾਲ ਵੀ ਗੱਲ ਕਰਾਂਗੇ ਤੇ ਦੀਨਾਨਗਰ ਵਿਧਾਇਕਾ ਅਰੁਣਾ ਚੌਧਰੀ ਵੀ ਇੱਥੇ ਪਹੁੰਚੇ ਹੋਏ, ਉਹਨਾਂ ਨਾਲ ਵੀ ਗੱਲ ਕਰਾਂਗੇ। ਹਾਲਾਂਕਿ ਏਰੀਆ ਦੀਨਾਨਗਰ ਹਲਕੇ ਵਿੱਚ ਪੈਂਦਾ, ਵਿਧਾਨ ਸਭਾ ਹਲਕਾ ਦੀਨਾਨਗਰ ਵਿੱਚ ਪੈਂਦਾ, ਲੇਕਿਨ ਦੀਨਾਨਗਰ ਵਿਧਾਇਕਾ ਵੀ ਨਾਲ ਹੈ ਅਰੁਣਾ ਚੌਧਰੀ ਔਰ ਬਰਿੰਦਰਮੀਤ ਸਿੰਘ ਪਾੜਾ ਜਿਹੜੇ ਐਮਐਲਏ ਗੁਰਦਾਸਪੁਰ ਦੇਰ ਰਾਤ ਤੋਂ ਲੱਗੇ ਹੋਏ ਆ। ਗੱਲ ਕਰਦੇ ਆ ਇਹਨਾਂ ਨਾਲ। ਕਿਦੋਂ ਦਾ ਆਇਆ ਪਹਾੜ ਪਿਆ ਔਰ ਕਿੰਨਾ ਲੰਬਾ ਪਹਾੜ ਹੈ?
ਇਹ ਤੇ ਜਦੋਂ ਆ, ਇੱਕਦਮ ਫਲੱਡ ਆਏ ਆ ਤੇ ਸ- ਇਹ ਸ- ਸਭ ਤੋਂ ਪਹਿਲਾਂ ਇਹੋ ਟੁੱਟਿਆ ਔਰ ਪਹਿਲਾਂ ਛੋਟੇ ਛੋਟੇ ਪਾੜ ਪਏ, ਫਿਰ ਇਹ ਵੱਡਾ ਅ, ਜਿਹੜਾ ਇਹਦੇ ਸਾਰਾ ਪਿੰਡ ਨੂੰ ਤੇ ਅੱਗੇ ਪਿੰਡਾਂ ਨੂੰ, ਗੁਰਦੁਆਰਾ ਸਾਹਿਬ ਨੂੰ ਇਹਨੇ ਹਿੱਟ ਕੀਤਾ ਆ, ਕਿਉਂਕਿ ਇੱਥੇ ਪ੍ਰੈਸ਼ਰ ਜ਼ਿਆਦਾ ਪਾਣੀ ਦਾ, ਅੱਗੇ ਗੇਟ ਲੱਗੇ ਹੋਏ ਆ ਤੇ ਇਹ ਸਾਰਾ ਰੁੜ ਗਿਆ ਔਰ ਮੇਰੇ ਖਿਆਲ ਪੰਜ ਸੌ ਫੁੱਟ ਤੋਂ ਵੀ ਜ਼ਿਆਦਾ ਆਇਆ ਇਹ ਪਾੜ। ਸੋ ਇਹ ਜਦੋਂ ਕੱਲ ਆਏ ਆ, ਪਤਾ ਲੱਗਾ ਜਦੋਂ ਮੱਥਾ ਟੇਕਣ ਆਏ ਆ ਗੁਰਦੁਆਰਾ ਸਾਹਿਬ ਟਾਹਲੀ ਸਾਹਿਬ ਤੇ ਉੱਥੇ ਸੰਗਤਾਂ ਨੇ ਦੱਸਿਆ, ਮੈਡਮ ਨਾਲ ਅਰੁਣਾ ਚੌਧਰੀ ਜੀ ਨਾਲ ਗੱਲ ਕਰਕੇ ਰਾਤ ਵੀ ਲੱਗੇ ਰਹੇ। ਇੱਕ ਪਾੜ ਪਿੱਛੇ ਸੀਗਾ, ਉਹ ਤੇ ਪੂਰਤਾ ਸੀ। ਤੇ ਇਹ ਪਹਿਲਾਂ ਤੇ ਮੈਂ ਐਵੇਂ ਝੂਠ ਕਦੀ ਬੋਲਿਆ ਨਹੀਂ, ਹਿੰਮਤ ਛੱਡਤੀ ਵੀ ਯਾਰ ਇਹ ਬਹੁਤ ਵੱਡਾ ਕਾਰਜ ਆ ਤੇ ਡੀਸੀ ਸਾਹਿਬ ਨਾਲ, ਪ੍ਰਸ਼ਾਸਨ ਨਾਲ ਗੱਲ ਕਰੀਏ। ਔਰ ਫਿਰ ਸੰਗਤ ਨੇ ਥੋੜਾ ਜਿਹਾ ਮੈਨੂੰ ਉਤਸ਼ਾਹ ਦਿੱਤਾ, ਮੈਡਮ ਨਾਲ ਗੱਲ ਕੀਤੀ। ਫਿਰ ਮੈਂ ਉੱਥੇ ਬਾਬਾ ਜੀ ਆ ਗਏ ਗੁਰਦੁਆਰਾ ਸਾਹਿਬ ਨਾਲ ਅਰਦਾਸ ਕਰਨੀ ਸ਼ੁਰੂ ਕਰਤੀ ਵੀ ਲਓ ਤੁਸੀਂ ਬਾਬਾ ਸ਼੍ਰੀ ਚੰਦ ਜੀ ਦਾ ਨਾਂ। ਫਿਰ ਜਦੋਂ ਅਰਦਾਸ ਹੋ ਗਈ, ਮੈਂ ਕਿਹਾ ਫਿਰ ਵੇਖੀ ਜਾਏਗੀ।
ਤੁਸੀਂ ਹੁਣੇ ਕਿਹਾ ਐਡਮਿਨਿਸਟ੍ਰੇਸ਼ਨ ਨਾਲ ਗੱਲ ਕੀਤੀ, ਡੀਸੀ ਸਾਹਿਬ ਨਾਲ ਗੱਲ ਕੀਤੀ, ਉਹਨਾਂ ਦਾ ਫਰਜ਼ ਬਣਦਾ ਹੀ ਪਹਿਲ ਕਰਦੇ।
ਨਹੀਂ, ਮੈਂ ਇਸ ਸੰਬੰਧ ਚ ਸੋਚਿਆ ਸੀ ਵੀ ਇਹ ਪ੍ਰਸ਼ਾਸਨ ਕਰ ਸਕਦਾ, ਬਹੁਤ ਵੱਡਾ ਕਾਰਜ ਆ, ਤੁਸੀਂ ਵੀ ਦੇਖਿਆ ਆ। ਪਰ ਜਦੋਂ ਮੈਂ ਕੱਲ ਉਹ ਬੰਨ ਪੂਰਿਆ, ਫਿਰ ਮੈਨੂੰ ਥੋੜੀ ਜਿਹੀ ਉਮੀਦ ਹੋਈ ਵੀ ਸ਼ਾਇਦ ਵੇਖ ਕੇ ਸਵੇਰੇ ਇੱਥੇ ਕੰਮ ਲਾ ਦੇਣ।
ਔਰ ਜਦੋਂ ਮੈਂ ਆਇਆ ਆ ਤੇ ਆਉਂਦਿਆਂ ਨੂੰ ਸਵਖਤੇ ਦੇ ਬੰਦੇ ਜ਼ਰੂਰ ਆਏ ਸੀ, ਉਹ ਲੈ ਕੇ ਜਿਹੜਾ ਉਹ ਮੈਜ਼ਰਮੈਂਟ ਜੀ ਕਰਦੇ ਆ, ਲੈਵਲ ਕੱਢਦੇ ਆ, ਸਰਵੇ ਕਰਦੇ ਆ। ਫਿਰ ਮੈਂ ਉਹ ਬੰਦਿਆਂ ਬੰਦਿਆਂ ਨੂੰ ਪੁੱਛਿਆ ਜਿਹੜੇ ਅੱਗੇ ਅਹ, ਛੋਟੇ ਹੁੰਦੇ ਆ ਵਰਕਰ, ਤੇ ਮੈਂ ਕਿਹਾ ਕਰ ਰਹੇ ਹੋ ਕੰਮ ਤਾਂ ਸ਼ੁਰੂ ਕਰਨ ਲੱਗੇ ਹੋ ਤੇ ਫਿਰ ਮੈਂ ਨਾ ਇੱਥੇ ਆਵਾਂ। ਉਹ ਕਹਿੰਦੇ ਜੀ ਅਸੀਂ ਤੇ ਇਹਦਾ ਲੈਵਲ ਕੱਢਣਾ ਆ ਤੇ ਫਿਰ ਅਸੀਂ ਇਹਦਾ ਸਰਵੇ ਲਾਉਣਾ ਆ, ਫਿਰ ਇਹਦੇ ਲਈ ਫੰਡ ਮਨਜ਼ੂਰ ਕਰਾਵਾਂਗੇ, ਫਿਰ ਇਹਦੇ ਐਸਟੀਮੇਟ ਬਣਨਗੇ, ਫਿਰ ਉਹ ਟੈਂਡਰ ਅਪਰੂਵਲ ਆਏਗੀ, ਫਿਰ ਟੈਂਡਰ ਲਾਵਾਂਗੇ, ਫਿਰ ਉਹ ਤਿੰਨਾਂ ਨੇ ਨਾ ਪਿਆ ਫਿਰ ਰਿਜੈਕਟ ਕਰਾਂਗੇ। ਮੈਂ ਉਹ ਗਾੜੀ ਪ੍ਰੋਸੈਸ ਮੈਨੂੰ ਸਾਰਾ ਪਤਾ।
ਡਾਕੂਮੈਂਟਰੀ ਕੰਮ ਤੇ ਇਦਾਂ ਹੀ ਹੁੰਦੇ ਆ। ਤੁਸੀਂ ਸਰਕਾਰ ਚ ਰਹੇ ਹੋ, ਤੁਹਾਨੂੰ ਪਤਾ, ਲੇਕਿਨ ਇੰਜੀਨੀਅਰ ਵੀ ਹੋ, ਇੰਜੀਨੀਅਰ ਹੋਣ ਦੇ ਨਾਤੇ ਆਪੇ ਸਾਰਾ ਕਰ ਲਿਆ।
ਹਾਂ, ਉਹ ਫਿਰ ਸਾਲ ਮਤਲਬ ਇੱਕ ਸਾਲ ਦਾ ਪ੍ਰੋਸੈਸ ਮੈਨੂੰ ਸਾਰਾ ਪਤਾ ਆ, ਇੱਕ ਸਾਲ ਦਾ ਉਹ ਪ੍ਰੋਸੈਸ ਆ। ਰੱਬ ਨਾ ਕਰੇ ਉਹਨੇ ਪਿੱਛੋਂ ਪਾਣੀ ਵੱਧ ਛੱਡ ਦੇਣ, ਕਿੱਧਰ ਕੀ ਹਾਲਾਤ ਬਣਨਗੇ ਗੁਰਦੁਆਰਾ ਦਾ।
ਫੇਰ ਬੁਰਾ ਹਾਲ ਹੋ ਜਾਏਗਾ, ਬੁਰਾ
ਹੁਣ ਕੱਲ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਦਿਹਾੜਾ ਤੇ ਕੀ ਹਾਲਾਤ ਬਣਨਗੇ।
ਵੱਡਾ ਪ੍ਰੋਗਰਾਮ ਹੋਣ ਜਾ ਰਿਹਾ।
ਔਰ ਇਹ ਇਹ ਜਿਹੜੀ ਬੰਨ ਹੁਣ ਅਸੀਂ ਬੰਨ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਪੂਰੀ, ਪ੍ਰਮਾਤਮਾ ਕਰੇਗਾ ਕਿਰਪਾ, ਜਦੋਂ ਹੁਣ ਸੰਗਤਾਂ ਨਾਲ ਜੁੜ ਜਾਣ ਫਿਰ ਕੋਈ ਕਮੀ ਨਹੀਂ ਰਹਿੰਦੀ। ਪੱਚੀ ਤੀਹ ਟਿੱਪਰਾਂ ਲੱਗੀਆਂ ਨੇ, ਜੇਸੀਬੀਆਂ ਲੱਗੀਆਂ ਨੇ, ਔਰ ਇਹ ਬੰਨ ਬੰਨਣ ਦੇ ਨਾਲ ਇਹਨੂੰ ਕੰਪੈਕਟ ਕਰਾਂਗੇ ਉੱਤੇ ਚੰਗੀ ਤਰ੍ਹਾਂ। ਤੇ ਇਸ ਤੋਂ ਬਾਅਦ ਡੀਸੀ ਸਾਹਿਬ ਨੂੰ ਜ਼ਰੂਰ ਰਿਕੁਐਸਟ ਕਰਾਂਗਾ ਕਿ ਬੋਰਿਆਂ 'ਚ ਮਿੱਟੀ ਪਵਾ ਕੇ ਮਨਰੇਗਾ ਦੇ ਵਰਕਰ ਲਾ ਕੇ ਨਾਲੇ ਉਹਨਾਂ ਨੂੰ ਕੰਮ ਮਿਲੇਗਾ, ਨਾਲੇ ਇਹਨਾਂ ਨੂੰ ਪੱਕਾ ਕਰ ਲਓ। ਇੰਨੀ ਮਿਹਨਤ ਨਾਲ ਲੱਗੇ ਆ, ਰਾਤ ਦੇ ਵਿੱਚ ਤੇ ਬੈਠੇ ਆ, ਅੱਜ ਵੀ ਬੈਠੇ ਆ, ਰਾਤ ਵੀ ਫੇਰ ਪੈਣੀ ਆ। ਇਹਨੂੰ ਪੱਕਾ ਕੰਮ ਮਾਰ ਕੇ ਕਰਕੇ ਬੋਰੀਆਂ ਲਾ ਕੇ ਜੋ ਵੀ ਇਹਦੀ ਅਹ, ਸ- ਇਹਨੂੰ ਬੈਸਟ ਕੀਤਾ ਜਾ ਸਕਦਾ, ਉਸ ਤੋਂ ਬਾਅਦ ਪ੍ਰਸ਼ਾਸਨ ਕਰ ਸਕਦਾ।
ਹੜ੍ਹਾਂ ਦੌਰਾਨ ਇਲਾਕੇ ਵਿੱਚ ਰਹੇ ਹੋ, ਰਾਹਤ ਕਾਰਜ ਵੀ ਕਾਫੀ ਕੀਤੇ ਗਏ। ਲੱਗਦਾ ਕਿ ਸਰਕਾਰ ਨੇ ਤੇ ਐਡਮਿਨਿਸਟ੍ਰੇਸ਼ਨ ਨੇ ਆਪਣਾ ਕੰਮ ਬਖੂਬੀ ਕੀਤਾ?
ਦੇਖੋ, ਪਹਿਲੀ ਗੱਲ ਤੇ ਇਹ ਆ ਕਿ ਤੁਸੀਂ ਵੀਡੀਓਜ਼ ਦੇਖ ਰਹੇ ਹੋ ਦੀਨਾ ਨਗਰ ਦੀਆਂ, ਹੋਰ ਹਲਕਿਆਂ ਦੀਆਂ, ਕਿ ਕਿਸ ਤਰ੍ਹਾਂ ਲੋਕਾਂ ਦੇ ਅੰਦਰ ਗੁੱਸਾ ਆ। ਮੇਰੇ ਹਲਕੇ ਦੇ ਵਿੱਚ ਵੀ ਜਦੋਂ ਅਸੀਂ ਗਏ ਆ, ਲੋਕ ਗਾਲਾਂ ਕੱਢ ਰਹੇ ਸੀਗੇ, ਔਰ ਉਹਨਾਂ 'ਚ ਸਭ ਤੋਂ ਵੱਡਾ ਗੁੱਸਾ ਤੇ ਇਹ ਆ, ਕਹਿੰਦੇ ਕਿ ਪਹਿਲਾਂ ਕਿਸੇ ਦੀ ਵੀ ਸਰਕਾਰ ਹੁੰਦੀ ਸੀ ਨਾ, ਅਨਾਉਂਸਮੈਂਟਾਂ ਹੁੰਦੀਆਂ ਸੀ, ਅਲਾਰਮ ਹੁੰਦਾ ਸੀਗਾ ਕਿ ਪਾਣੀ ਛੱਡ ਰਹੇ ਆ ਡੈਮ ਤੋਂ, ਆਪੋ ਆਪਣਾ ਪ੍ਰਬੰਧ ਕਰ ਲਓ, ਆਪਣੇ ਰਿਸ਼ਤੇਦਾਰਾਂ ਕੋਲ ਚਲੇ ਜਾਓ, ਸੇਫ ਜਗ੍ਹਾ ਤੇ ਚਲੇ ਜਾਓ। ਪਰ ਇਹ ਤੋਂ ਉਦੋਂ ਪਤਾ ਲੱਗਿਆ ਜਦੋਂ ਪਾਣੀ ਚੜ ਗਿਆ।
ਕੋਈ ਇੰਟੀਮੇਸ਼ਨ ਨਹੀਂ, ਕੋਈ ਇੰਡੀਕੇਸ਼ਨ ਨਹੀਂ, ਕੋਈ ਇੰਟੀਮੇਸ਼ਨ ਨਹੀਂ।
ਇਹ ਬੜਾ ਵੱਡਾ ਫੇਲੀਅਰ ਆ। ਕਿਸੇ ਨੂੰ ਨਹੀਂ ਤੁਸੀਂ ਇਹ ਦੇਖੋ, ਅਸੀਂ ਆਪੋਜੀਸ਼ਨ ਚ ਆ ਤੇ ਅਸੀਂ ਤੇ ਕਹਿਣਾ, ਪਰ ਇਹ ਲੋਕਾਂ ਦੀ ਗੱਲ ਕਰ ਰਹੇ ਹਾਂ, ਜੋ ਲੋਕਾਂ ਨੇ ਦੱਸਿਆ, ਗੁੱਸਾ ਸੀ ਇਸ ਚੀਜ਼ ਦਾ। ਸੋ ਇਹ ਬੜਾ ਵੱਡਾ ਫੇਲੀਅਰ ਆ। ਉਹਦੇ ਚ ਮੈਂ ਸਮਝਦਾ ਕਿ ਨਲਾਇਕੀ ਆ ਪੰਜਾਬ ਸਰਕਾਰ ਦੀ ਕਿ ਡੈਮ ਦੇ ਗੇਟਾਂ ਦੀ ਰਿਪੇਅਰ ਟਾਈਮ ਰਹਿੰਦਿਆਂ ਨਹੀਂ ਕੀਤੀ ਵੀ, ਉਹਨਾਂ ਨੂੰ ਗਰੀਸ ਨਹੀਂ ਕੀਤਾ। ਉਹ ਤੁਸੀਂ ਦੇਖਿਆ ਖੁੱਲੇ ਨਹੀਂ। ਪੰਜ ਸੌ ਸਤਾਈ ਮੀਟਰ ਡੈਮ ਦਾ ਜਿਹੜਾ ਉਹਦਾ ਹਾਈਐਸਟ ਲੈਵਲ ਆ ਤੇ ਉਹ ਪੰਜ ਸੌ ਛੱਬੀ ਟੱਪ ਗਿਆ, ਫਿਰ ਵੀ ਪਾਣੀ ਨਹੀਂ ਛੱਡਿਆ ਗਿਆ। ਫਲੱਡ ਗੇਟ ਟੁੱਟ ਗਏ, ਇੰਨਾ ਪ੍ਰੈਸ਼ਰ ਵੱਧ ਗਿਆ। ਉਹਦੇ ਨਾਲ ਆ ਸਾਰਾ ਅਠਾਸੀ ਤੋਂ ਬਾਅਦ ਮੇਰੇ ਖਿਆਲ ਇਹ ਸ- ਉਹਦੇ ਨਾਲ ਜ਼ਿਆਦਾ ਹਿੱਟ ਕੀਤਾ ਤੁਹਾਨੂੰ। ਸਾਰਿਆਂ ਪੁੱਛ ਲਓ ਸਾਰਿਆਂ ਨੂੰ। ਤੇ ਇਹ ਇਹ ਨਲਾਇਕੀ ਹੈ, ਇਹ ਕੀ ਆ? ਮਤਲਬ ਫਲੱਡ ਅੱਗੇ ਵੀ ਆਉਂਦੇ ਸੀ, ਪਰ ਇਸ ਵਾਰ ਤੇ ਮਤਲਬ ਨਲਾਇਕੀ ਕਹਿ ਸਕਦੇ ਆ ਨਾ। ਇਹ ਸਵਾਲ ਲੋਕਾਂ ਨੇ ਵੀ ਕਰਨੇ ਆ, ਇਹ ਸਵਾਲ ਅਸੀਂ ਆਪੋਜੀਸ਼ਨ ਹੋਣ ਦੇ ਨਾਤੇ ਵੀ ਕਰਨੇ ਆ, ਜ਼ਿੰਮੇਵਾਰੀ ਬਣਦੀ ਆ। ਜਿੰਨਾ ਘਰਾਂ ਦਾ ਨੁਕਸਾਨ ਹੋਇਆ, ਜਿੰਨਾ ਫਸਲਾਂ ਦਾ ਨੁਕਸਾਨ ਹੋਇਆ, ਜਿੰਨੇ ਪਸ਼ੂ ਮਰੇ ਨੇ, ਉਹ ਬੰਦੇ ਦਸ ਦਸ ਸਾਲ ਪਿੱਛੇ ਪੈ ਗਏ ਆ। ਪਰ ਮੈਂ ਇੱਕ ਤੁਹਾਡੇ ਮਾਧਿਅਮ ਰਾਹੀਂ ਜ਼ਰੂਰ ਅਪੀਲ ਕਰਾਂਗਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਿ ਮਾਨ ਸਾਹਿਬ, ਬੱਕਰੀ ਤੇ ਮੁਰਗੀ ਦਾ ਮੁਆਵਜ਼ਾ ਅਸੀਂ, ਤੁਸੀਂ ਕਿਹਾ ਸੀਗਾ, ਪਰ ਅਸੀਂ ਮੰਗਦੇ ਨਹੀਂ ਤੇ ਮੈਂ ਮੰਗਦਾ ਨਹੀਂ, ਉਹਨਾਂ ਦਾ ਕੰਮ ਸੌਖਾ ਕਰ ਦਿੰਦੇ ਆ ਵੀ ਚਲੋ ਇਹ ਰਹਿਣ ਦਿਓ ਤੁਸੀਂ। ਵੈਸੇ ਆ ਦਰਾਂਗਲੇ ਤੇ ਵੀ ਬਹੁਤ ਵੱਡੇ ਢੇਰ ਲੱਗੇ ਆ ਮੁਰਗੀਆਂ ਮਰਨ ਦੇ, ਪਰ ਅਸੀਂ ਨਹੀਂ ਮੰਗਦੇ। ਪਰ ਘੱਟੋ ਘੱਟ ਜਿਨ੍ਹਾਂ ਦੀਆਂ ਦੁਧਾਰੂ ਮੱਝਾਂ ਗਾਵਾਂ ਮਰੀਆਂ, ਉਹਨਾਂ ਨੂੰ ਮੁਆਵਜ਼ਾ ਜ਼ਰੂਰ ਦਿੱਤਾ ਜਾਵੇ। ਜਿੰਨੀ ਫਸਲ ਖਰਾਬ ਹੋਈ ਆ, ਉਹਨਾਂ ਨੂੰ ਪੰਜਾਹ ਹਜ਼ਾਰ ਪ੍ਰਤੀ ਏਕੜ ਮੁਆਵਜ਼ਾ ਜ਼ਰੂਰ ਦਿੱਤਾ ਜਾਵੇ। ਜਿਨ੍ਹਾਂ ਦੇ ਘਰ ਨੀਹਾਂ ਬਹਿ ਗਏ ਆ, ਛੱਤਾਂ ਡਿੱਗ ਗਈਆਂ, ਉਹਨਾਂ ਨੂੰ ਮੁਆਵਜ਼ਾ, ਤਿੰਨ ਮੁਆਵਜ਼ੇ ਜਿਹੜੇ ਜ਼ਰੂਰੀ ਬਣਦੇ ਆ।
ਹੜ੍ਹ ਅੱਗੇ ਵੀ ਆਉਂਦੇ ਸੀ, ਲੇਕਿਨ ਇੰਨਾ ਨੁਕਸਾਨ ਜਿੰਨਾ ਇਸ ਵਾਰ ਹੋਇਆ ਪਹਿਲੇ ਕਦੀ ਨਹੀਂ ਦੇਖਿਆ ਗਿਆ। ਖਾਸ ਕਰ ਰਾਵੀ ਨਾਲ ਇੰਨਾ ਇੰਨੀ ਮਾਰ ਕਦੀ ਨਹੀਂ ਪਈ।
ਮੈਂ ਤੇ ਇਹ ਤੇ ਲੋਕਾਂ ਹੀ ਦੱਸ ਰਹੇ ਆ ਨਾ, ਸਾਰੇ ਇਸ ਏਰੀਏ ਦੇ ਆ।
ਫਸਲਾਂ ਤੇ ਬਿਲਕੁਲ ਖਤਮ ਹੋ ਗਈਆਂ।
ਤੁਸੀਂ ਇਹਨਾਂ ਨੂੰ ਪੁੱਛੋ ਕਿ ਅਠਾਸੀ ਤੋਂ ਵੱਧ ਹੜ੍ਹ ਆਇਆ ਕਿ ਨਹੀਂ ਆਇਆ, ਦੱਸੋ। ਸੋ ਇਸ ਕਰਕੇ ਗੱਲ ਇਹ ਆ, ਇਹ ਮੁਆਵਜ਼ਾ ਬਣਦਾ ਆ। ਔਰ ਮੈਂ ਇਹ ਵੀ bhagwant mann ਜੀ ਨੂੰ ਯਾਦ ਕਰਾਉਣਾ ਚਾਹੁੰਦਾ ਕਿ ਤੁਸੀਂ ਕਹਿੰਦੇ ਸੀ ਸਾਡੀ ਦਿੱਲੀ ਦੀ ਸਰਕਾਰ ਪਹਿਲਾਂ ਮੁਆਵਜ਼ਾ ਦਿੰਦੀ ਆ, ਗਰਦੌਰੀਆਂ ਬਾਅਦ ਚ ਕਰਦੀ ਆ, ਤੇ ਜੇ ਅਸੀਂ ਪੰਜਾਬ ਚ ਆ ਗਏ, ਗਰਦੌਰੀਆਂ ਅਸੀਂ ਬਾਅਦ ਚ ਕਰਾਵਾਂਗੇ, ਜੇ ਕਿਤੇ ਨੁਕਸਾਨ ਹੋ ਗਿਆ ਅਸੀਂ ਪਹਿਲਾਂ ਪੈਸੇ ਦੇਵਾਂਗੇ। ਤੇ ਮੈਂ ਅੱਜ ਮੰਗ ਕਰਦਾ ਹਾਂ ਭਾਈ ਸਾਹਿਬ, ਹੈਲੀਕਾਪਟਰ ਤੁਸੀਂ ਜ਼ਰੂਰ ਤੇ ਪੰਜ ਮਿੰਟ ਘੁਮਾਇਆ ਆ ਔਰ ਸਾਰੇ ਜਿੰਨਾ ਤੁਸੀਂ ਦੇਖ ਲਿਆ, ਦਰਿਆ ਸਮੁੰਦਰ ਲੱਭ ਰਿਹਾ ਸੀ ਤੁਹਾਨੂੰ ਚਾਰੇ ਪਾਸੇ। ਗਰਦੌਰੀਆਂ ਹੁੰਦੀਆਂ ਰਹਿਣਗੀਆਂ, ਹੁਣ ਤੱਕ ਪੈਸੇ ਪੈ ਜਾਣੇ ਚਾਹੀਦੇ ਸੀ, ਪਰ ਫਿਰ ਵੀ ਮੈਂ ਤੁਹਾਨੂੰ ਅਪੀਲ ਕਰਦਾ, ਪੈਸੇ ਸਾਰਿਆਂ ਨੂੰ ਕਿਸਾਨਾਂ ਨੂੰ ਦਿਓ। ਮੰਨ ਲਓ ਮੈਂ ਆਪਦੀ ਜ਼ਮੀਨ ਤੇ ਤੇ ਫਸਲ ਬੀਜੀ, ਨੁਕਸਾਨ ਹੋ ਗਿਆ, ਝੱਲ ਲਾਂਗਾ। ਜਿਹੜੇ ਇੱਥੇ ਕਿਸਾਨ ਨੇ ਠੇਕੇ ਤੇ ਜ਼ਮੀਨਾਂ ਲਈਆਂ ਔਰ ਜਦੋਂ ਠੇਕੇ ਤੇ ਦਸ ਕਿੱਲੇ ਲੈਂਦੇ ਹੋ ਤੇ ਉਹਦਾ ਠੇਕਾ ਐਡਵਾਂਸ ਦੇਣਾ ਪੈਂਦਾ ਆ। ਇੱਕ ਉਹ ਮਰ ਗਏ, ਇੱਕ ਉਹਨੂੰ ਦੁਬਾਰਾ ਉਪਜਾਊ ਕਰਨ ਵਾਸਤੇ ਉਹਨਾਂ ਨੂੰ ਕਿੰਨਾ ਨੁਕਸਾਨ ਝੱਲਣਾ ਪੈਣਾ, ਤੇ ਇੰਨੀ ਇੰਨੀ ਉਹ ਤਾਕਤ ਰੀੜ੍ਹ ਦੀ ਹੱਡੀ 'ਚ ਨਹੀਂ ਹੈਗੀ ਕਿਸਾਨਾਂ ਦੇ। ਸੋ ਇਹ ਕਰਜ਼ਾ ਆਲਰੇਡੀ ਪਹਿਲਾਂ ਹੀ ਬਹੁਤ ਕਿਸਾਨਾਂ ਦੇ ਸਿਰ ਤੇ ਆ। ਮੇਰੀ ਬੇਨਤੀ ਆ ਕਿ ਇਹ ਜਿਹੜਾ ਰਿਲੀਫ ਆ, ਇਹ ਵਿਦਆਊਟ ਗਰਦੌਰੀਆਂ ਇਮੀਡੀਏਟਲੀ ਰਿਲੀਫ ਦਿੱਤੀ ਜਾਵੇ। ਜੇ ਰਿਲੀਫ ਨਾ ਦਿੱਤੀ, ਅੱਗੇ ਤੇ ਅਸੀਂ ਰੌਲਾ ਪਾਇਆ ਸੀ ਆਪੋਜੀਸ਼ਨ ਨੇ, ਇਸ ਵਾਰ ਲੋਕ ਲਹਿਰ ਬਣੂਗੀ, ਲੋਕਾਂ ਵੀ ਰੌਲਾ ਪਾਉਣਾ। ਜਿੰਨਾ ਨੁਕਸਾਨ ਆ ਸੁਲਤਾਨਪੁਰ ਲੋਧੀ ਦੁਆਬੇ ਸਾਈਡ ਤੇ ਵੀ ਹੋਇਆ ਤੇ ਸਾਡੇ ਏਰੀਏ 'ਚ ਹੀ, ਇਸ ਵਾਰ ਸਰਕਾਰ ਨੂੰ ਅਸੀਂ ਮੁਰਗੀ ਬੱਕਰੀ ਦੇ ਉੱਤੇ ਭੱਜਣ ਦੇਵਾਂਗੇ, ਕਿਉਂਕਿ ਪਹਿਲਾਂ ਵੀ ਭੱਜ ਗਏ, ਉਹ ਕਹਿ ਦਿੰਦੇ ਕਈ ਵਾਰੀ, ਵੈਸੇ ਉਸ ਉਸ ਸਿਸਟਮ 'ਚ ਹੁੰਦੇ ਆ ਉਸ ਵੇਲੇ। ਪਰ ਆਹ ਜਿਹੜੀ ਚੀਜ਼ ਆ ਪੈਲੀਆਂ ਵਾਲੀ ਤੇ ਪਸ਼ੂਆਂ ਵਾਲੀ ਤੇ ਘਰਾਂ ਦੇ ਨੁਕਸਾਨ ਦੀ, ਇਹ ਮੈਂ ਜ਼ਰੂਰ ਕਹਾਂਗਾ ਇਹਦੇ ਇਹਦੇ ਲਈ ਪਾਰਟੀ ਨਾਲ ਸਲਾਹ ਕਰਕੇ ਸਾਰੀਆਂ ਪਾਰਟੀਆਂ ਨੂੰ ਬੇਨਤੀ ਕਹਾਂਗਾ, ਹਿੱਕ ਡਾਹ ਕੇ ਆਪਣੇ ਲੋਕਾਂ ਦਾ ਪੰਜਾਬ ਦੇ ਨਾਲ ਖੜੀਏ। ਦਿੱਲੀ ਵਾਲਿਆਂ ਬਾਂਹ ਨਹੀਂ ਫੜਨੀ, ਇਹਨਾਂ ਨੂੰ ਡੰਡਾ ਦੇਣਾ ਪੈਣਾ, ਇਹਨਾਂ ਨੂੰ ਚਲਾਉਣਾ ਪੈਣਾ ਇਹਨਾਂ ਦੇ ਉੱਤੇ ਡੰਡਾ, ਤਾਂ ਇਹ ਮੁਆਵਜ਼ਾ ਦੇਣਗੇ। ਇਦਾਂ ਇਹਨਾਂ ਨੇ ਮੁਆਵਜ਼ਾ ਨਹੀਂ ਦੇਣਾ।
ਮੈਮ, ਮਕੋੜਾ ਪੱਤਨ ਸਾਡੇ ਏਰੀਆ ਚ ਆਉਂਦਾ ਹੈ, ਪਹਿਲੇ ਵੀ ਨੁਕਸਾਨ ਹੁੰਦਾ ਰਿਹਾ ਲੇਕਿਨ ਇਸ ਵਾਰ ਬਹੁਤ ਜ਼ਿਆਦਾ ਹੋਇਆ। ਲੱਗਦਾ ਕਿ ਪ੍ਰੀ ਅਰੇਂਜਮੈਂਟਸ ਜਿਹੜੇ ਆ ਉਹ ਨਹੀਂ ਪੂਰੇ ਕੀਤੇ ਗਏ।
ਜੀ ਬਿਲਕੁਲ, ਇਹ ਹਮੇਸ਼ਾ ਹੀ ਮਕੌੜਾ ਪੱਤਨ ਔਰ ਉੱਜ ਦਰਿਆ, ਉਹਦਾ ਰਾਵੀ ਔਰ ਉੱਜ ਦਾ ਕਨਫਲੂਐਂਸ ਹੈ, ਸੰਗਮ ਹੈ, ਉਹ ਜਦੋਂ ਪਿੱਛੋਂ ਮਾਰ ਕਰਦਾ ਹੈ ਤੇ ਉਹ ਸਾਰੇ ਪਿੰਡਾਂ 'ਚ ਬਹੁਤ ਨੁਕਸਾਨ ਕਰਦਾ ਹੈ। ਔਰ ਮੈਂ ਇਹਦੇ 'ਚ ਇੱਕ ਗੱਲ ਐਡੀਸ਼ਨ ਕਰਨਾ ਚਾਹੁੰਦੀ ਹਾਂ ਕਿ ਸੌ ਕਰੋੜ ਰੁਪਇਆ ਸੈਂਟਰ ਦੀ ਸਰਕਾਰ ਤੋਂ ਮੈਂ ਮਨਜ਼ੂਰ ਕਰਵਾ ਕੇ ਸਾਢੇ ਤਿੰਨ ਸਾਲ ਹੋ ਗਏ ਉਹ ਦਿੱਤਾ ਹੋਇਆ।
ਪੁੱਲ।
ਮੈਂ ਪੁਲ ਦੇ ਵਾਸਤੇ, ਪੱਕੇ ਪੁਲ ਦੇ ਵਾਸਤੇ ਵਿਧਾਨ ਸਭਾ 'ਚ ਵੀ ਮੈਂ ਸਵਾਲ ਵੀ ਕੀਤਾ ਔਰ ਮੈਂ ਜ਼ੀਰੋ ਆਵਰ ਤੇ ਵੀ ਇਹ ਗੱਲ ਕਹੀ ਹੈ, ਲੇਕਿਨ ਸਾਢੇ ਤਿੰਨ ਸਾਲ ਦੇ ਬੀਤਣ ਤੋਂ ਬਾਵਜੂਦ ਅੱਜ ਤੱਕ ਉਹ ਪਿਲ ਪੁਲ ਜਿਹੜਾ ਸ਼ੁਰੂ ਨਹੀਂ ਹੋਇਆ। ਹੁਣ ਜਿਹੜੇ ਪਾਰ ਦੇ ਪਿੰਡ ਨੇ, ਸੱਤ ਪਿੰਡ ਨੇ ਮੇਰੇ ਇਲਾਕੇ ਦੇ, ਉਹਨਾਂ ਦੇ ਬਿਲਕੁਲ ਕੱਟ ਆਫ ਹੈ।
ਉਹਦੇ ਕੱਟ ਗਏ ਪੂਰੇ।
ਔਰ ਜਦੋਂ ਉੱਥੇ ਕੱਚਾ ਪੁਲ ਵੀ, ਜਦੋਂ ਬੇੜੀਆਂ ਦਾ ਪੁਲ ਵੀ ਮੈਂ ਹੀ ਬਣਵਾਇਆ ਸੀ, ਉੱਥੇ ਪਹੁੰਚਣ ਦਾ ਕੋਈ ਸਾਧਨ ਨਹੀਂ ਹੈ। ਉਹ ਲੋਕਾਂ ਦੇ ਬਾਰ-ਬਾਰ ਫੋਨ ਆ ਰਹੇ ਨੇ ਕਿ ਸਾਨੂੰ ਪੀਣ ਵਾਲਾ ਪਾਣੀ ਪਹੁੰਚਾ ਦਿਓ। ਅਸੀਂ ਡੀਸੀ ਡਿਪਟੀ ਕਮਿਸ਼ਨਰ ਸਾਹਿਬ ਨੂੰ ਰਿਕੁਐਸਟ ਕੀਤੀ ਕਿ ਉੱਥੇ ਤੁਸੀਂ ਏਅਰ ਡ੍ਰੌਪ ਹੀ ਕਰਵਾ ਦਿਓ, ਕਿਉਂਕਿ ਹੋਰ ਤਾਂ ਕੋਈ ਸਾਧਨ ਹੈ ਨਹੀਂ, ਨਾ ਤਾਂ ਉੱਥੇ ਕਿਸ਼ਤੀ ਚੱਲ ਰਹੀ ਹੈ, ਨਾ ਹੀ ਉੱਥੇ ਕੋਈ ਜਾਣ ਦਾ ਕੋਈ ਸੜਕ ਹੈ, ਨਾ ਹੀ ਉੱਥੇ ਕੋਈ ਪੁਲ ਹੈ। ਸੋ ਉਹਨਾਂ ਨੇ ਅੱਜ ਤੱਕ ਪਰ ਮੈਂ ਇੱਕ ਜਣੇ ਨੂੰ ਨਹੀਂ ਦੋਸ਼ੀ ਠਹਿਰਾਉਂਦੀ, ਮੈਂ ਸਾਰੀ ਐਡਮਿਨਿਸਟ੍ਰੇਸ਼ਨ ਵਾਸਤੇ ਕਹਿੰਦੀ, ਸਿਰਫ ਪੀਣ ਦਾ ਪਾਣੀ ਅੱਜ ਤੱਕ ਨਹੀਂ ਪਹੁੰਚ ਸਕਿਆ। ਸੋ ਇਹ ਹਾਲਾਤ।
ਤੁਹਾਡੇ ਉਧਰ ਆਪਣੇ ਸੋਰਸਿਸ ਆ, ਕਿਉਂਕਿ ਤੁਹਾਡੇ ਇਲਾਕੇ ਪੈਂਦੇ, ਤੁਹਾਡੇ ਵਿਧਾਨ ਸਭਾ ਹਲਕੇ ਚ ਤੁਹਾਨੂੰ ਪਿਆਰ ਕਰਨ ਵਾਲੇ ਕਾਫੀ ਹੈ ਉੱਥੇ। ਕੀ ਹਾਲਾਤ ਨੇ ਉਧਰ ਦੇ, ਕੋਈ ਹੈ ਜਾਣਕਾਰੀ ਇਸ ਬਾਰੇ? ਲੋਕਾਂ ਨਾਲ ਗੱਲਬਾਤ ਹੋਈ ਹੈ?
ਬਿਲਕੁਲ, ਲੋਕਾਂ ਨਾਲ ਗੱਲਬਾਤ, ਉਹਨਾਂ ਦੇ ਫੋਨ ਆ ਰਹੇ ਨੇ ਕਿ ਸਾਡੇ ਤੱਕ ਕੋਈ ਸਮੱਗਰੀ, ਅਸੀਂ ਰਾਸ਼ਨ ਤੇ ਅਸੀਂ ਬਣਾ ਲਾਂਗੇ, ਸਾਡੇ ਕੋਲ ਹੈਗਾ, ਲੇਕਿਨ ਸਾਡੇ ਕੋਲ ਪੀਣ ਦਾ ਪਾਣੀ ਨਹੀਂ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ। ਸੋ ਇਸ ਕਰਕੇ ਅੱਜ ਫੇਰ ਹੁਣ ਡੀਸੀ ਸਾਹਿਬ ਨਾਲ ਗੱਲ।
ਮੈਡੀਕਲ ਵਗੈਰਾ, ਫਸਟ ਏਡ ਵਗੈਰਾ ਦੇ ਅਰੇਂਜਮੈਂਟ ਹੈ ਉੱਥੇ?
ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ ਹੈ। ਸੋ ਏਅਰ ਡ੍ਰੌਪ ਜਿਹੜਾ ਹੈਲੀਕਾਪਟਰ ਉੱਤੇ ਘੁਮਾ ਰਹੇ ਨੇ, ਜੇ ਉਧਰ ਕੋਈ ਏਅਰ ਡ੍ਰੌਪ ਕੋਈ ਫੈਸਿਲਿਟੇਟ ਕਰ ਦਿੰਦੇ ਤੇ ਸ਼ਾਇਦ ਲੋਕਾਂ ਨੂੰ ਥੋੜੀ ਮਦਦ ਮਿਲ ਸਕਦੀ, ਲੇਕਿਨ ਉੱਥੋਂ ਦੀ ਗੱਲ ਛੱਡੋ, ਹੁਣ ਇੱਥੇ ਜਿਹੜਾ ਹਾਲ ਹਾਲਾਤ ਹੈ, ਮੈਂ ਤਾਂ ਕਹਿੰਦੀ ਸਰਕਾਰ ਦੀ ਮਸ਼ੀਨਰੀ ਵੱਲੋਂ, ਸਰਕਾਰ ਦੇ ਵੱਲੋਂ ਕੋਈ ਵੀ ਮਦਦ ਜਿਹੜੀ ਹੈ ਉਹ ਕਿਤੇ ਨਹੀਂ ਜਾ ਰਹੀ। ਹੁਣ ਤੁਸੀਂ ਆਹ ਸਾਡੇ ਸਾਹਮਣੇ ਹੀ ਦੇਖ ਲਓ ਕਿ ਜਦੋਂ ਕੱਲ ਸ਼ਾਮ ਨੂੰ ਸਾਡੀ ਗੱਲ ਹੋਈ ਹੈ, ਸਾਡੀ ਆਪਸ 'ਚ ਅਸੀਂ ਸਲਾਹ ਕੀਤੀ ਹੈ ਕਿ ਸਾਨੂੰ ਕੰਮ ਇਹ ਬਾਬਾ ਸ਼੍ਰੀ ਚੰਦ ਨੇ ਸਾਨੂੰ ਹੀ ਸੌਂਪਿਆ, ਇਹ ਸੇਵਾ ਕਿਸੇ ਕਿਸੇ ਨੂੰ ਸੌਂਪੀ ਜਾਂਦੀ ਹੈ। ਸੋ ਅਸੀਂ ਰਾਤ ਦੇ ਇਹੀ ਕੰਮ ਜਿਹੜਾ ਹੋ ਰਿਹਾ, ਸੋ ਅੱਜ ਰਾਤ ਵੀ ਲਗਾ ਕੇ ਮੈਨੂੰ ਲੱਗਦਾ ਹੈ ਕਿ ਕੰਮ ਕੰਪਲੀਟ ਹੋ ਜਾਏਗਾ। ਸੋ ਮੈਂ ਸਾਰੇ ਜਿੰਨੇ ਪੰਜਾਬ ਦੀਆਂ ਜਿੰਨੀਆਂ ਵੀ ਪਾਰਟੀਆਂ ਨੇ, ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਇਸ ਵੇਲੇ ਆਪਣੀ ਆਪਣੀ ਪਾਰਟੀ, ਰਾਜਨੀਤਿਕ ਪਾਰਟੀ ਤੋਂ ਉੱਪਰ ਉੱਠ ਕੇ ਲੋਕ ਦੀ ਸੇਵਾ, ਲੋਕਾਂ ਦੀ ਸੇਵਾ ਦੇ ਵਾਸਤੇ ਇਕੱਠੇ ਹੋ ਜਾਓ, ਇੱਕ ਦੂਸਰੇ ਤੇ ਲਾਂਛਨ ਨਾ ਕਰੀਏ ਆਪਾਂ, ਔਰ ਜੋ ਲੋਕਾਂ ਦੀ ਬਿਹਤਰੀ ਵਾਸਤੇ ਜੋ ਮੁਆਵਜ਼ਾ ਜੋ ਬਣਦਾ ਹੱਕ ਹੈ ਉਹ ਇਮੀਡੀਏਟਲੀ ਉਹ ਜਿਹੜਾ ਅਸੀਂ ਆਪਣੇ ਸਰਕਾਰ ਤੋਂ ਮੰਗੀਏ, ਕਿਉਂਕਿ ਅਸੀਂ ਤੇ ਆਪੋਜੀਸ਼ਨ 'ਚ ਅਸੀਂ ਤੇ ਗੱਲ ਕਰਨੀ ਕਰਨੀ ਹੈ। ਬਾਕੀ ਪਾਰਟੀਆਂ ਵੱਲੋਂ ਵੀ ਮੈਂ ਅਪੀਲ ਕਰਾਂਗੀ ਕਿ ਉਹ ਜ਼ਰੂਰ ਮੁਆਵਜ਼ਾ ਜਿਹੜੇ ਲੋਕਾਂ ਦੇ ਵਾਸਤੇ ਉਹ ਜਲਦੀ ਤੋਂ ਜਲਦੀ ਰਿਲੀਜ਼ ਕੀਤਾ ਜਾਵੇ।
ਕੱਲ ਸ਼ਾਮ ਦੇ ਲੱਗੇ ਉਹ, ਲੱਗਦਾ ਕਿ ਸ਼ਾਮ ਤੱਕ ਹੋ ਜਾਏਗਾ ਕੰਪਲੀਟ?
ਦੇਖੋ, ਉਮੀਦ ਆ ਪੂਰੀ ਕਿ ਰਾਤ ਲੱਗੂਗੀ ਅਜੇ ਮੈਨੂੰ ਜੋ ਲੱਗਦਾ। ਇੱਕ ਤਾਂ ਬਾਰਿਸ਼ ਤੇਜ਼ ਹੋ ਗਈ ਆ, ਫੇਰ ਜੇ ਬਾਰਿਸ਼ ਤੇਜ਼ ਹੋ ਗਈ ਫਿਰ ਮੈਨੂੰ ਲੱਗਦਾ ਥੋੜਾ ਜਿਹਾ ਪਿੱਛੋਂ ਮਿੱਟੀ ਲਿਆਉਣ ਦੀ ਦਿੱਕਤ ਆ।
ਤੇ ਕਿਉਂ ਟਿੱਪਰਾਂ ਬਹਿ ਜਾਂਦੀਆਂ ਨੇ। ਕੋਸ਼ਿਸ਼ ਕਰਾਂਗੇ ਜਿੰਨਾ ਚਿਰ ਸੇਫਲੀ ਚੱਲਦਾ ਚਲਾਵਾਂਗੇ, ਨਹੀਂ ਹੋਏਗਾ ਤੇ ਕੱਲ ਨੂੰ ਫੇਰ ਲੱਗ ਪਾਂਗੇ।
ਕੰਪਲੀਟ ਹੋਣ ਤੋਂ ਬਾਅਦ ਜੇ ਪਿੱਛੋਂ ਪਾਣੀ ਵੱਧਦਾ ਵੀ ਹੈ ਤੇ ਲੱਗਦਾ ਕੁਝ ਰਾਹਤ ਮਿਲੇ?
ਨਹੀਂ, ਇਹ ਇਹਨਾਂ ਦੇ ਉੱਤੇ ਮੈਂ ਕਿਹਾ ਮੈਂ ਰੋਲਰ ਫੇਰ ਫੇਰ ਕੇ ਇਹਨੂੰ ਕੰਪੈਕਟ ਕਰ ਦਿਆਂਗੇ ਔਰ ਇਹ ਉਮੀਦ ਕਰਾਂਗਾ ਕਿ ਡੀਸੀ ਸਾਹਿਬ ਨਾਲ ਗੱਲ ਕਰਕੇ ਤੇ ਜਿਹੜੀਆਂ ਬੋਰੀਆਂ ਭਰਨ ਦਾ ਕੰਮ ਆ ਉਹ ਇਹ ਸ਼ੁਰੂ ਕਰ ਦੇਣ। ਕੱਲ ਦੀਆਂ ਬੋਰੀਆਂ ਆਉਣ ਡਈਆਂ, ਕਹਿੰਦੇ ਤਿੰਨ ਹਜ਼ਾਰ ਬੋਰੀ ਕੀਤੀ ਆ ਖਾਲੀ, ਅਸੀਂ ਤਿਆਰ, ਖਾਲੀ ਦੇ ਦੇਣ, ਭਰ ਅਸੀਂ ਦਿਆਂਗੇ। ਸੋ ਇਹ ਕਰਕੇ ਮੈਂ ਲੱਗਾ ਹੋਇਆ ਤੇ ਜੇ ਉਹ ਸਾਨੂੰ ਬੋਰੀਆਂ ਮਿਲ ਗਈਆਂ ਤੇ ਮਨਰੇਗਾ ਦੇ ਸਰਕਾਰ ਨੂੰ ਕਹਾਂਗੇ ਨਾਲ ਬੰਦੇ ਵੀ ਲਾ ਦਿਓ ਸਾਡੇ ਨਾਲ ਤੇ ਅਸੀਂ ਭਰ ਕੇ ਨਾਲ ਹੈਲਪ ਕਰਾਵਾਂਗੇ ਪੂਰੀ, ਕਿਉਂਕਿ ਇਹਦੇ 'ਚ ਕੋਈ ਇਹਦੇ 'ਚ ਕੋਈ ਪਾਰਟੀ ਵਾਲੀ ਗੱਲ ਨਹੀਂ ਆ। ਇਹ ਤੇ ਆਪਣੇ ਗੁਰਦੁਆਰਾ ਸਾਹਿਬ ਸਾਰੇ ਇਲਾਕੇ ਦੀ ਵਾਸਤੇ ਸੇਵਾ ਵਾ, ਰਲ ਮਿਲ ਕੇ ਕਰਨੀ ਚਾਹੀਦੀ ਹੈ। ਰਾਜਨੀਤਿਕ ਸਟੇਜਾਂ ਤੇ ਅਸੀਂ ਲੜਦੇ ਰਹਿੰਦੇ ਆ, ਉਹਦੇ ਸਾਰੀ ਉਮਰ ਸਾਡੇ ਤੋਂ ਪਹਿਲਾਂ ਵੀ ਲੜਦੇ ਆ, ਅਗਾਂਹ ਵੀ ਲੜਦੇ ਰਹਿਣਾ, ਪਰ ਕਿਤੇ ਆ ਕੇ ਇੱਕ ਆਪਣਾ ਕਰੈਕਟਰ ਹੋਣਾ ਚਾਹੀਦਾ ਕਿ ਇੱਕ ਥਾਂ ਬਹਿ ਕੇ ਆਪਣਾ ਆਪਣੀ ਜਿਹੜੀ ਲੋਕਾਂ ਦੀ ਲੜਾਈ ਲੜੀਏ।
ਤੇ ਬਿਲਕੁਲ ਜੀ, ਐਮਐਲਏ ਸਾਹਿਬ ਨੇ, ਐਮਐਲਏ BarindermeetSinghPahra ਔਰ ਅਰੁਣਾ ਚੌਧਰੀ ਨੇ ਪ੍ਰਸ਼ਾਸਨ ਦੀ ਮਦਦ ਦੀ ਇੰਤਜ਼ਾਰ ਨਹੀਂ ਕੀਤਾ, ਆਪਣੇ ਤੌਰ ਤੇ ਕੰਮ ਸ਼ੁਰੂ ਕਰਵਾ ਦਿੱਤਾ ਔਰ ਲਗਾਤਾਰ ਕੰਮ ਚੱਲ ਰਿਹਾ। ਕੱਲ੍ਹ ਰਾਤ ਤੋਂ ਲੱਗੇ ਹੋਏ ਆ ਖੁਦ ਦੋ ਦੋ ਐਮਐਲਏ, ਕਾਂਗਰਸ ਦੇ ਦੋ ਦੋ ਐਮਐਲਏ ਲੱਗੇ ਹੋਏ ਆ ਔਰ ਪੰਜ ਸੌ ਮੀਟਰ ਲੰਬਾ ਪਾੜ ਅੱਜ ਦੇਰ ਰਾਤ ਤੱਕ ਲੱਗਦਾ ਕਿ ਪੂਰ ਕੇ ਹਿੱਸਾ ਲੈਣਗੇ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ।